ਸਲੋਕ ਮਹਲਾ ਨੌਵੇਂ ਕੇ ਸਲੋਕ ਤੀਜਾ। ਤਰਨ ਆਪੋ ਇਉਂ ਹੀ ਗਇਓ ਲਿਓ ਜਰਾ ਤਨ ਜੀਤ, ਕਹੁ ਨਾਨਕ ਭਜ ਹਰ ਮਨਾ ਔਧ ਜਾਤ ਹੈ ਬੀਤ। ਤਰਨਾਪੋ ਜਵਾਨੀ, ਬਚਪਨ, ਬੁਢਾਪਾ, ਇਹ ਰੂਪ ਬਿਨਸਦਾ ਰਹਿੰਦਾ ਹੈ ਭਾਈ। ਬਿਨਸੋਗੇ ਰੂਪ ਦੇਖੋਗੇ ਦੁਨੀਆ, ਭਗਤ ਕਬੀਰ ਜੀ ਕਹਿੰਦੇ ਨੇ ਰੂਪ ਸਾਡਾ ਬਿਨਸਦਾ ਰਹਿੰਦਾ ਪਰ ਸਾਨੂੰ ਪਤਾ ਨਹੀਂ ਲੱਗਦਾ, ਇਹ ਊਂ ਹੀ ਚਲੀ ਜਾਂਦੀ। ਇਹਨੂੰ ਜਰਾ ਰੋਗ ਹੈ, ਕਿੱਡਾ ਵੀ ਸ਼ਕਤੀਸ਼ਾਲੀ ਬੰਦਾ ਹੋਵੇ ਜਰਾ ਜਿੱਤ ਲੈਂਦੀ ਹੈ ਉਹਨੂੰ, ਇੱਕ ਦਿਨ ਬੁਢਾਪਾ ਆ ਜਾਂਦਾ ਵਾ। ਕਹੋ ਨਾਨਕ ਭਜ ਹਰ ਮਨਾ ਔਧ ਜਾਤ ਹੈ ਬੀਤੀ। ਤਾਂ ਭਾਈ ਸਮਾਂ ਜਾ ਰਿਹਾ, ਜਿਹਦੇ ਨਾਲ ਆਪਾਂ ਜੁੜੇ ਬੈਠੇ ਉਹ ਤਾਂ ਸਮਾਂ ਭੱਜਿਆ ਜਾ ਰਿਹਾ ਵਾ। ਉੱਧਰ ਆਪਣਾ ਕਿਵੇਂ ਖਹਿੜਾ ਛੁੱਟੇ? ਗੁਰਸ਼ਬਦ ਦੇ ਗਿਆਨ ਨਾਲ ਇਹ ਆਪਾਂ ਜਮਾਂ ਤੋਂ ਖਹਿੜਾ ਛਡਾਉਣਾ। ਹਰ ਹਰ ਨਾਮ ਜਪੰਤਿਆਂ ਕਿਛ ਨਾ ਕਹੇ ਜਮਕਾਲ, ਨਾਨਕ ਮਨ ਤਨ ਸੁਖੀ ਹੋਏ ਅੰਤੇ ਮਿਲੇ ਗੋਪਾਲ। ਜੇ ਗੋਪਾਲ ਦਾ ਦਰਸ਼ਨ ਕਰਨਾ ਹੈ, ਆਪਦੇ ਮੂਲ ਹਰ ਦਾ ਦਰਸ਼ਨ ਕਰਨਾ ਵਾ, ਤਾਂ ਫਿਰ ਆਪਾਂ ਨੂੰ ਰੱਬੀ ਬਾਣੀ ਨਾਲ ਜੁੜਨਾ ਪਊਗਾ। ਸੰਸਾਰੀ ਧਰਮ ਕਰਮ ਜਿਹੜੇ ਸਾਰੇ ਛੱਡਣੇ ਪੈਣਗੇ, ਤਿਆਗ ਕਰਨਾ ਪਊ, ਗੁਰਬਾਣੀ ਨਾਲ ਜੁੜਨਾ ਪਊ, ਤਾਂ ਆਪਾਂ ਕਿਤੇ ਪਾਰ ਨਿਕਲਾਂਗੇ। ਪਾਰੋ ਪਾਰ ਪ੍ਰੀਤਮ ਗੁਰ ਸ਼ਬਦ ਲੰਘਾਵੈ।